ਕੁੰਡੇ ਲਾ ਕੇ ਨਹੀਂ ਬਚਿਆ ਜਾਣਾ ਉਹ ਪੰਜਾਬੀਓ ਘਰਾਂ ਦੇ ਵਿੱਚੋਂ ਪੰਜਾਬ ਨੂੰ ਛੱਡ ਕੇ ਘਰਾਂ ਨੂੰ ਜੁੰਡੇ ਲਾ ਕੇ ਵੀ ਨਹੀਂ ਬਚਿਆ ਜਾਣਾ ਬਾਹਰ ਨੂੰ ਭੱਜ ਕੇ ਵੀ ਨਹੀਂ ਬਚਿਆ ਜਾਣਾ ਤੁਹਾਨੂੰ ਲੱਗਦਾ ਉਹ ਮੋਰੀ ਅਸੀਂ ਲੰਘ ਜਾਾਂਗੇ ਬਾਹਰ ਨੂੰ ਭੱਜ ਜਾਾਂਗੇ ਹੁਣ ਤਾਂ ਬਾਹਰ ਵੀ ਹਾਲਾਤ ਮਾੜੇ ਹੋ ਗਏ ਹੋਏ ਹੁਣ ਤਾਂ ਕੈਨੇਡਾ ਅਮਰੀਕਾ ਆਸਟ੍ਰੇਲੀਆ ਨੇ ਕਿਤੇ ਬਗਜੋ ਹਾਲਾਤ ਮਾੜੀ ਮਾੜੇ ਨੇ ਤੁਸੀਂ ਆਪਣੇ ਜਵਾਕਾਂ ਨੂੰ ਬਚਾਉਣ ਲਈ ਬਾਹਰ ਗਏ ਸੀ ਨਾ ਆਪਣਾ ਭਵਿੱਖ ਬਚਾਉਣ ਲਈ ਗਏ ਸੀ ਨਾ ਛੋਡੇ ਜਵਾਕਾਂ ਦੇ ਨਾਲ ਗੇਹ ਬਣਾ ਰਹੇ ਆ ਜੈਂਡਰ ਚੇਂਜ ਕਰਾਈ ਜਾਂਦੇ ਆ ਛੋਡੇ ਜਵਾਕਾਂ ਨੂੰ ਸਮਲਿੰਗੀ ਬਣਾਈ ਜਾਂਦੇ ਆ ਛੋਡੇ ਜਵਾਕਾਂ ਨੂੰ ਕੁੱਤੇ ਬਿੱਲੀਆਂ ਪੜਾਈ ਜਾਂਦੀਆਂ ਸਕੂਲਾਂ 'ਚ ਕਿੱਥੇ ਬਚੋਗੇ ਓਏ ਉਹ ਛੋਡੇ ਜਿਹੜੇ ਹਜ ਤੱਕ 30-30 ਸਾਲ ਚੱਲ ਤੈਨਸਰ ਪਹਿਲਾਂ ਗਏ ਕੁੜੀਆਂ ਮੁੰਡਿਆਂ ਨੇ ਗੋਰੀਆਂ ਗੋਰੀਆਂ ਕਾਲੀਆਂ ਕਾਲੀਆਂ ਨਾਲ ਵਿਆਹ ਕਰਾ ਕੇ ਟੱਪ ਗਏ ਓਏ ਨਾ ਛੋਡੇ ਜਵਾਗ ਪੱਲੇ ਰਹੇ ਨਾ ਛੋਡੇ ਪੈਸਾ ਪੱਲੇ ਰਹਾ ਨਾ ਪੰਜਾਬ ਪੱਲੇ ਰਹਾ ਨਾ ਪਛਾਣ ਪੱਲੇ ਰਹੀ ਨਾ ਬੋਲੀ ਪੱਲੇ ਰਹੀ ਉਹ ਨਾ ਕੁਝ ਵੀ ਛੋਡੇ ਪੱਲੇ ਨਹੀਂ ਰਹਾ ਓਏ ਕਿਵੇਂ ਮੈਨੂੰ ਦੱਸ ਦਿਓ ਮੈਂ ਬੋਲਣਾ ਛੱਡ ਦੂੰਗਾ ਭਾਈ ਮੈਂ ਕਲਪਨਾ ਛੱਡ ਦੂੰਗਾ ਮੈਂ ਟੜਪਣਾ ਛੱਡ ਦੂੰਗਾ ਮੈਂ ਨਿਕਲਣਾ ਛੱਡ ਦੂੰਗਾ ਮੈਂ ਆਉਦੀ ਖੇਤੀ ਕਰਮ ਸ਼ੁਰੂ ਕਰ ਦੂੰਗਾ ਕਦੇ ਮੈਂ ਛੱਕਣ ਨਹੀਂ ਦਿਖਾਉਂਦਾ ਆਪਾਂ ਪੌਂਟਰ ਦਾਏ ਪਰ ਇਹ ਚੱਕ ਜਾ ਮੈਨੂੰ ਵੀ ਕੋਈ ਰਾਹ ਦੱਸ ਦੇ ਲੱਖਾ ਸਿਆ ਸਾਡੇ ਕੋਲੇ ਆਹ ਰਾਹ ਹੈਗਾ ਭਾਈ ਅਸੀਂ ਆਹ ਰਾਹ ਤੇ ਨਾਲ ਤੂੰ ਵੀ ਸੜਨ ਨਾਲ ਆ ਜਾ ਮੈਂ ਉਹ ਰਾਹ ਤੁਹਾਡੇ ਨਾਲ ਹੋ ਜਾਊਗਾ ਭਾਈ ਓਏ ਉਹ ਹੱਥ ਬਣਾ ਲਓ ਜੜਾ ਲਓ ਹੱਥ ਬਹੁਤ ਓਏ ਓਏ ਕੁਛ ਨਹੀਂ ਓਏ ਇੱਥੇ ਜੇ ਆਈਂ ਤੁਸੀਂ ਬੈਠੇ ਰਹੇ ਨਾ ਆ ਲਾ ਕੇ ਮਿਲਟਰੀਆਂ ਸੀਆਰਪੀਆਂ ਆਰਵੀਆਂ ਆਗਮਾਂ ਨੂੰ ਚੱਕ ਕੇ ਬੰਦ ਕਰ ਦੇਣਗੇ ਸੋਨੂ ਕਾਂਜ ਬੰਦ ਕਰ ਦੇਣਗੇ ਫਿਰ ਜੋ ਮਰਜੀ ਕਰੀ ਜੋ ਫਿਰ ਸੋੜਾ ਨਾ ਜ਼ਮੀਨ ਨਾ ਪਾਣੀ ਨਾ ਕਿਸਾਨੀ ਨਾ ਮਜ਼ਦੂਰੀ ਨਾ ਬੋਲੀ ਨਾ ਕੋਈ ਹੋਰ ਅੱਖ ਵੀ ਨਹੀਂ ਬਚਣਾ ਹੋਏ ਨਾ ਨਸਲਾਂ ਨਾ ਫਸਲਾਂ ਨਾ ਇੱਟ ਕਾਰੂ ਕੇ ਕੱਖ ਨਹੀਂ ਹੋਣਾ ਰਾਤ ਮੈਂ ਤੁਹਾਨੂੰ ਦੱਸਿਆ ਸੀ ਕਿ ਰਾਤ ਨੂੰ 10 ਵਜੇ ਪੁਲਿਸ ਆਉਂਦੀ ਹੈ ਮੇਰੇ ਘਰੇ ਤੇ ਘਰ ਨੂੰ ਘੇਰਾ ਪਾ ਕੇ ਖੜ ਜਾਂਦੇ ਆ ਤੇ ਹੁਣ ਹਲੇ ਥੋੜਾ ਸਮਾਂ ਪਹਿਲਾਂ ਇਦੋਂ ਅੱਧਾ ਪੌਣਾ ਘੰਟਾ ਪਹਿਲਾਂ ਮੇਰੇ ਘਰ ਤੋਂ ਜਾਂਦੇ ਆ ਅੱਜ ਜੋ ਘਟਨਾ ਹੋਈ ਆਪਾਂ ਸਾਰਿਆਂ ਨੇ ਦੇਖਿਆ ਕਿ ਜਿਹੜਾ ਕੁੰਬਣਾ ਵਾਲਾ ਦੂਜਾ ਮੁੰਡਾ ਜ਼ਖਮੀ ਸੀ ਜਿਹਦੇ ਅੱਖ ਦੇ ਵਿੱਚ ਛੁਰਾ ਮਾਰਿਆ ਗਿਆ ਸੀ ਉਹਦੀ ਅੱਜ ਮੌਤ ਹੋ ਗਈ ਉਹਦਾ ਸਸਕਾਰ ਸੀ ਮੈਨੂੰ ਘਰੇ geke ਲਿਆ ਪੁਲਿਸ ਨੇ ਚਾਰਜਪੇਰੋਂ ਘਰ ਨੂੰ ਕੇਰ ਕੇ ਬੰਦ ਕਰਤਾ ਅੰਦਰ ਨਜ਼ਰਬੰਦ ਕਰਤਾ ਉਧਰੋਂ ਅਮਤੋਜ ਮਾਨ ਦੇ ਅਗਲੇ ਦਲੇ ਪੁਲਿਸ ਨੇ ਕੇਰਪ ਕੱਤ ਲਿਆ ਉਧਰੋਂ ਕੁੰਬਣਾ ਪਿੰਡ ਦੇ ਵਿੱਚ ਘੱਟੋ-ਘੱਟ ਹਜ਼ਾਰਾਂ ਬੰਦਾ ਪੁਲਿਸ ਦਾ ਲਾ ਕੇ ਕਿਸੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਗਿਆ ਕਿਸੇ ਬੰਦੇ ਨੂੰ ਕਿਸੇ ਪੱਤਰਕਾਰ ਨੂੰ ਤਾਂ ਸਸਕਾਰ ਮੁੰਡੇ ਦਾ ਕਰਾਤਾ ਗਣੇ ਇੱਥੇ ਜੇ ਅਸੀਂ ਅਨਸਾਫ਼ ਲਈ ਬੋਲਾਂਗੇ ਅਸੀਂ ਆਪਣੇ ਹੱਕ ਲਈ ਬੋਲਾਂਗੇ ਅਸੀਂ ਕਿਤੇ ਸਿਸਕਾਰ ਤੇ ਜਾਣਾ ਚਾਹਾਂਗੇ ਤਾਂ ਨਹੀਂ ਜਾਣ ਦਿੱਤਾ ਜਾਊਗਾ ਮੈਂ ਰਾਤ 10 ਵਜੇ ਦਾ ਆਪਦੇ ਘਰੇ ਨਜ਼ਰ ਬੰਦਾ ਤੁਹਾਨੂੰ ਮੈਂ ਰਾਤ ਇੱਕ ਲਾਈਵ ਕੀਤਾ ਵੀਡੀਓ ਪਾਈ ਵੀ ਚੈਨਲਾਂ ਤੇ ਵੀ ਗੱਲ ਚੱਲੀ ਗਈ ਪੂਰੇ ਪੰਜਾਬ 'ਚ ਗੱਲ ਚੱਲੀ ਗਈ ਪੰਜਾਬ ਦੇ ਲੋਕੋ ਘੱਟੋ ਘੱਟ ਤੁਸੀਂ ਉੱਠ ਕੇ ਤਾਂ ਆ ਸਕਦੇ ਸੀ ਆ ਪਰ ਨਹੀਂ ਅੱਜ ਕਿਸਾਨਾਂ ਦੇ ਉੱਤੇ ਫਰੰਡ ਸ਼ੇਰਗੜ੍ਹ ਜ਼ਿਲ੍ਹਾ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਜੁਗਰਾਹਾਂ ਨੇ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਕਬਜ਼ਾ ਕੀਤੀਆਂ ਜਾ ਰਹੀਆਂ ਨੇ ਉਹਨੂੰ ਉਹਨਾਂ ਕਿਸਾਨਾਂ ਨੂੰ ਬਿਨਾਂ ਉਹਨਾਂ ਦਾ ਬਣਦਾ ਜਿਹੜਾ ਮੌਜਾ ਬਣਦੇ ਪੈਸੇ ਆ ਜ਼ਮੀਨਾਂ ਦੇ ਉਹ ਬਿਨਾਂ ਦਿੱਤੇ ਤੋਂ ਘੱਟ ਰੇਟ ਦੇ ਕੇ ਜ਼ਮੀਨਾਂ ਨੂੰ ਰੋਕਿਆ ਜਾ ਰਿਹਾ ਦੱਬਿਆ ਜਾ ਰਿਹਾ ਧੱਕੇ ਨਾਲ ਅੱਜ ਉਹਦੇ ਲਈ ਕਿਸਾਨ ਅੱਜ ਪ੍ਰਦਰਸ਼ਨ ਕਰ ਰਹੇ ਸੀ ਰੋਸ ਮਜਾਦਾ ਕਰ ਰਹੇ ਸੀ ਅੱਜ ਡਾਂਗਾ ਭਰਾਈਆਂ ਅੱਜ ਉੱਥੇ ਅਥਰੂ ਕਾਇਆਂ ਦੀਆਂ ਗੋਲ ਆਪਣਾ ਗੋਲੇ ਭਰਾਏ ਅੱਜ ਪਾਣੀ ਦੀਆਂ ਵਿਚਾੜਾਂ ਮਾਰੀਆਂ ਜ ਰਬੜ ਦੀਆਂ ਗੋਲੀਆਂ ਚਲਾਈਆਂ ਜਾਂ ਜਾਂ ਕਿਸਾਨਾਂ ਦੇ ਉੱਤੇ ਜਿਹੜੀਆਂ ਰਬੜ ਦੀਆਂ ਗੋਲੀਆਂ ਸਿੱਧੀਆਂ ਵਿਚਾੜਾ ਪਾਣੀ ਦੀਆਂ ਅਥਰੂ ਕਾਇਆਂ ਦੇ ਗੋਲੇ ਡਾਂਗਾ ਨਾਲ ਸਿਰ ਪਾੜੇਗੇ ਜਿਵੇਂ ਕੁਝ ਸਮਾਂ ਪਹਿਲਾਂ ਸਾਡੇ ਕਿਸਾਨਾਂ ਨਾਲ ਸ਼ੰਭੂ ਬਾਰਡਰ ਤੇ ਹੋਇਆ ਦੇਖਨੌਰੀ ਬਾਰਡਰ ਤੇ ਹੋਇਆ ਸੀ ਉੱਥੇ ਦਾ ਇਹ ਕਹਿੰਦੇ ਭਾਜਪੀ ਨੇ ਕੀਤਾ ਹਰਿਆਣੇ ਨੇ ਕੀਤਾ ਫਲਾਣੇ ਨੇ ਕੀਤਾ ਇੱਥੇ ਕੌਣ ਹੈ ਇੱਥੇ ਪੰਜਾਬ ਪੁਲਿਸ ਕਿਹਦੇ ਬਤਿਹਤ ਹੈ ਬੋਕਰ ਵਾਲਿਆਂ ਦੇ ਭਵੰਤਮਾਨ ਦੇ ਕੀ ਦੇ ਮਤਾਂ ਤਾ ਆ ਸਾਡੇ ਕਿਸਾਨ ਕੁੱਟੇ ਗਏ ਆਪਣੇ ਹੱਕ ਮੰਗਦੇ ਕੁੱਟੇ ਗਏ ਆ ਆ ਸਾਡੇ ਇੱਕ ਨੌਜਵਾਨ ਦਾ ਕਤਲ ਹੋਇਆ ਦਾ ਸੰਸਕਾਰ ਸੀ ਲੋਕਾਂ ਨੂੰ ਨਹੀਂ ਪਹੁੰਚਣ ਦਿੱਤਾ ਗਿਆ ਪੁਲਿਸ ਨੂੰ ਪਿੰਡ ਦੀ ਛਾਉਣੀ ਨੂੰ ਪਿੰਡ ਨੂੰ ਪੁਲਿਸ ਛਾਉਣੀ ਦੀ ਤਬਦੀਲ ਕਰ ਦਿੱਤਾ ਗਿਆ ਉੱਥੇ ਹਜ਼ਾਰਾਂ ਪੁਲਸਰਾਂ ਲਾ ਦਿੱਤਾ ਗਿਆ ਮੇਰੇ ਵਰਗਿਆਂ ਨੂੰ ਘਰੇ ਨਾਲੇ ਬੰਦ ਕਰ ਲਿਆ ਗਿਆ ਅੰਤੋਜ ਵਰਗਿਆਂ ਨੂੰ ਘਰਾਂ ਦੇ ਵਿੱਚ ਬੰਦ ਕਰ ਲਿਆ ਗਿਆ ਉੱਥੇ ਬੰਦੇ ਸਾਡੇ ਹੋਰ ਵੀ ਘਰਾਂ 'ਚ ਤਾਲੇ ਲਏ ਗਏ ਨਹੀਂ ਨਿਕਲ ਦਿੱਤੇ ਗਏ ਇਹ ਵੀ ਖਬਰ ਆ ਰਹੀ ਹੈ ਕਿ ਹੋ ਸਕਦਾ ਭਵੰਤਮਾਨ ਇਹ ਕਹੇ ਦੇ ਸੈਂਟਰ ਸਰਕਾਰ ਨੂੰ ਇੱਥੇ ਐਮਰਜੈਂਸੀ ਲਾ ਦਿਓ ਇੱਥੇ ਰਾਸ਼ਟਰਪਤੀ ਰਾਜ ਲਾ ਦੇ ਵਿੱਚ ਆਰਮੀ ਤਾਰ ਦਿਓ ਇਹ ਸੁਣਨ ਨਾਲ ਹੋਣਾ ਇਹ ਆਉਣ ਵਾਲੇ ਸਮੇਂ 'ਚ ਬੜਾ ਸਮਾਂ ਨਹੀਂ ਪੈਂਦਾ ਕਿਉਂਕਿ ਅਸੀਂ ਤਮਾਸ਼ੀਬੀ ਲੋਕ ਬਣ ਚੁੱਕੇ ਹਾਂ ਬਾਈ ਅਸੀਂ ਕਿਸੇ ਪਾਣੀ ਦੇ ਮੁੱਦੇ ਤੇ ਕਿਸੇ ਕਿਸਾਨੀ ਦੇ ਮੁੱਦੇ ਤੇ ਕਿਸੇ ਮਜ਼ਦੂਰਾ ਦੇ ਮੁੱਦੇ ਤੇ ਅਸੀਂ ਇਕੱਠੇ ਨਹੀਂ ਹੋ ਸਕਦੇ ਅਸੀਂ ਨਹੀਂ ਜੁੜ ਸਕਦੇ ਅਸੀਂ ਨਹੀਂ ਉੱਠ ਸਕਦੇ ਅਸੀਂ ਨਹੀਂ ਤੁਰ ਸਕਦੇ ਕੀ ਅਸੀਂ ਅੱਜ ਜਿਹੜੇ ਸਾਡੇ ਕਿਸਾਨ ਕੁੱਟੇ ਗਏ ਆ ਇਹਦੇ ਰੋਸ ਮਜਾਦੇ ਵਜੋਂ ਕੀ ਅਸੀਂ ਪੰਜਾਬ ਬੰਦ ਕਰਾਂਗੇ ਕੀ ਤਿੰਨ ਤਰੀਕ ਨੂੰ ਜਿਹੜਾ ਬੁੱਢੇ ਦਰਿਆ ਦੇ ਵਿੱਚ ਡਿੱਗ ਰਿਆਂ ਜ਼ਹਿਰਾਂ ਨੇ ਜਿਨੇ ਜਵਾਕ ਮੰਦਬੁੱਧੀ ਕਰਤੇ ਜਵਾਕਾਂ ਦੇ ਗੁਰਦੇ ਫੇਰ ਕਰਤੇ ਨੌਜਵਾਨ ਕੈਂਸਰ ਨਾਲ ਮਰਨ ਲੱਗੇ ਘਰ ਘਰ ਕਾਲਾ ਪੀੜਿਆ ਫੈਲ ਗਿਆ ਸਾਰਾ ਦੱਖਣੀ ਮਾਲਵਾ ਮਰ ਗਿਆ ਗੰਗਾ ਨਗਰ ਤੱਕ ਬੀਕਰਨੇਰ ਤੱਕ ਲੋਕ ਮਰ ਚਲੇ ਕੀ ਤਿੰਨ ਤਰੀਕ ਨੂੰ ਸਾਡੇ ਵੱਲੋਂ ਦਿੱਤਾ ਗਿਆ ਸੱਦਾ ਬੁੱਢੇ ਦਰਿਆ 'ਚ ਪੈਂਦੀਆਂ ਕਾਲੀਆਂ ਜਰਾਂ ਨੂੰ ਬੰਦ ਕਰਨ ਲਈ ਪਹੁੰਚੋਗੇ ਕਕਰਾਂ ਦੇ ਕੁੰਡੇ ਲਾ ਕੇ ਸੋਚੋਂਗੇ ਵੀ ਉੱਥੇ ਕੀ ਕਰਨਾ ਹੈ ਪਰ ਚਾਹਣਾ ਹੋ ਜੇ ਆਹ ਨਾ ਹੋ ਜੇ ਉਹ ਨਾ ਹੋ ਜੇ ਮੈਂ ਨਹੀਂ ਰਲਾ ਪਾਉਂਦਾ ਅਸੀਂ ਚੁੱਪ ਕਰ ਜਾਾਂਗੇ ਅਸੀਂ ਤੁਹਾਨੂੰ ਆਪਣੀ ਕਦੇ ਸ਼ਕਲ ਵੀ ਨਹੀਂ ਦਿਖਾਵਾਂਗੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਪੰਜਾਬੀਓ ਇਹ ਗੱਲ ਦਾ ਜਵਾਬ ਮੰਗਦਾ ਹਾਂ ਤੁਹਾਡੇ ਕੋਲੋਂ ਤੁਸੀਂ ਮੈਨੂੰ ਦੱਸ ਦਿਓ ਵੀ ਭਾਈ ਸਾਡੇ ਕੋਲ ਕੋਈ ਰਾਹ ਹੈਗਾ ਆਹ ਸਾਡੇ ਕੋਲ ਮੋਰੀ ਹੈਗੀ ਆਹ ਰਾਹ ਹੈਗਾ ਇਹ ਅਸੀਂ ਰਾਹ ਲੰਘ ਕੇ ਇਹ ਮੋਰੀ ਦੇ ਵਿੱਚ ਨਾ ਕੇ ਅਸੀਂ ਆਪਣੇ ਆਪ ਨੂੰ ਤੇ ਆਪਣੀਆਂ ਨਸਲਾਂ ਨੂੰ ਬਚਾ ਲਾਂਗੇ ਘਰ ਦੇ ਕੁੰਡੇ ਲਾ ਕੇ ਨਹੀਂ ਬਚਣਾ ਜਿਹੜਾ ਤੁਹਾਡੇ دریاਵਾ ਵਿੱਚ ਪਾਤੀ ਤੁਹਾਡੇ ਪਤਨਾ ਵਿੱਚ ਮਲਾਦੀ ਧਰਦੀ ਹਟਾਂ ਪਾਦੀ ਤੁਹਾਨੂੰ ਪਾਣੀ ਨਾਲ ਹੀ ਮਾਰ ਦੇਣਾ ਕੁੰਡੇ ਲਾ ਕੇ ਨਹੀਂ ਬਚਿਆ ਜਾਣਾ ਉਹ ਪੰਜਾਬੀਓ ਘਰਾਂ ਦੇ ਵਿੱਚੋਂ ਪੰਜਾਬ ਨੂੰ ਛੱਡ ਕੇ ਘਰਾਂ ਨੂੰ ਜਿੰਦੇ ਲਾ ਕੇ ਵੀ ਨਹੀਂ ਬਚਿਆ ਜਾਣਾ ਬਾਹਰ ਨੂੰ ਭੱਜ ਕੇ ਵੀ ਨਹੀਂ ਬਚਿਆ ਜਾਣਾ ਤੁਹਾਨੂੰ ਲੱਗਦਾ ਉਹ ਮੋਰੀ ਅਸੀਂ ਲੰਘ ਜਾ ਕੇ ਬਾਹਰ ਨੂੰ ਭੱਜ ਜਾਗੇ ਹੁਣ ਤਾਂ ਬਾਹਰ ਵੀ ਹਾਲਾਤ ਮਾੜੇ ਹੋ ਗਏ ਹੋਏ ਹੋਂ ਦਾ ਕੈਨੇਡਾ ਅਮਰੀਕਾ ਆਸਟ੍ਰੇਲੀਆ ਨੇ ਕਿੱਥੇ ਭੱਜ ਜੋ ਹਾਲਾਤ ਮਾੜੀ ਮਾੜੇ ਨੇ ਤੁਸੀਂ ਆਪਣੇ ਜਵਾਕਾਂ ਨੂੰ ਬਚਾਉਣ ਲਈ ਬਾਹਰ ਗਏ ਸੀ ਨਾ ਆਪਣਾ ਭਵਿੱਖ ਬਚਾਉਣ ਲਈ ਗਏ ਸੀ ਨਾ ਸੋਡੇ ਜਵਾਕਾਂ ਦੇ ਨਾਲ ਗੇਹ ਬਣਾ ਰਹੇ ਆ ਜੈਂਡਰ ਚੇਂਜ ਕਰਾਈ ਜਾਂਦੇ ਆ ਸੋਡੇ ਜਵਾਕਾਂ ਨੂੰ ਸਮਲਿੰਗੀ ਬਣਾਈ ਜਾਂਦੇ ਆ ਸੋਡੇ ਜਵਾਕਾਂ ਨੂੰ ਕੁੱਤੇ ਬਿੱਲੀਆਂ ਦੀ ਪੜ੍ਹਾਈ ਪੜ੍ਹਾਈ ਜਾਂਦੀ ਆ ਸਕੂਲਾਂ 'ਚ ਕਿੱਥੇ ਬਚੋਗੇ ਓਏ ਉਹ ਸੋਡੇ ਜਿਹੜੇ ਅੱਜ ਤੋਂ 30-30 ਸਾਲ ਚੱਲ ਚੱਲ ਸਰ ਪਹਿਲਾਂ ਗਏ ਕੁੜੀਆਂ ਮੁੰਡਿਆਂ ਨੇ ਗੋਰੀਆਂ ਗੋਰੀਆਂ ਕਾਲੀਆਂ ਕਾਲੀਆਂ ਨਾਲ ਵਿਆਹ ਕਰਾ ਕੇ ਟੱਪ ਗਏ ਓਏ ਨਾ ਸੋਡੇ ਜਵਾਕ ਪੱਲੇ ਰਹੇ ਨਾ ਸੋਡੇ ਪੈਸਾ ਪੱਲੇ ਰਹਾ ਨਾ ਪੰਜਾਬ ਪੱਲੇ ਰਹਾ ਨਾ ਪਛਾਣ ਪੱਲੇ ਰਹੀ ਨਾ ਬੋਲੀ ਪੱਲੇ ਰਹੀ ਉਹ ਨਾਕੁਸ਼ ਵੀ ਸੋਡੇ ਪੱਲੇ ਨਹੀਂ ਰਿਹਾ ਵੇ ਕਿਵੇਂ ਮੈਨੂੰ ਦੱਸ ਦਿਓ ਮੈਂ ਬੋਲਣਾ ਛੱਡ ਦੂੰਗਾ ਭਾਈ ਮੈਂ ਕਲਪਨਾ ਛੱਡ ਦੂੰਗਾ ਮੈਂ ਤੜਫਨਾ ਛੱਡ ਦੂੰਗਾ ਮੈਂ ਨਿਕਲਣਾ ਛੱਡ ਦੂੰਗਾ ਮੈਂ ਆਉਦੀ ਖੇਤੀ ਕਰਨੀ ਸ਼ੁਰੂ ਕਰ ਦੂੰਗਾ ਕਦੇ ਮੈਂ ਛੱਕਣ ਨਹੀਂ ਦਿਖਾਉਂਦਾ ਆਪਾਂ ਪੌਣ ਛੜ ਦਾਂਗੇ ਪਰ ਵੀ ਚੱਕ ਯਾਰ ਮੈਨੂੰ ਵੀ ਕੋਈ ਰਾਹ ਦੱਸ ਦੇ ਲੱਖਾ ਸਿਆ ਸਾਡੇ ਕੋਲੇ ਆਹ ਰਾਹ ਹੈਗਾ ਭਾਈ ਅਸੀਂ ਆਹ ਰਾਹ ਤੇ ਨਾਲ ਤੂੰ ਵੀ ਛੜਨ ਨਾਲ ਆ ਜਾ ਮੈਂ ਉਹ ਰਾਹ ਤੁਹਾਡੇ ਨਾਲ ਹੋ ਜਾਊਗਾ ਭਾਈ ਓਏ ਉਹ ਹੱਥ ਬਣਾ ਲਓ ਜੜਾ ਲਓ ਹੱਥ ਬਹੁਤ ਓਏ ਓਏ ਕੁਛ ਨਹੀਂ ਓਏ ਇੱਥੇ ਜੇ ਆਈ ਤੁਸੀਂ ਬੈਠੇ ਰਹੇ ਨਾ ਆ ਲਾ ਕੇ ਮਿਲਟਰੀਆਂ ਸੀ ਆਰਵੀਆਂ ਆਗਮਾਂ ਨੂੰ ਚੱਕ ਕੇ ਬੰਦ ਕਰ ਦੇਣਗੇ ਸੋਨੂ ਘਰਾਂ 'ਚ ਬੰਦ ਕਰ ਦੇਣਗੇ ਫਿਰ ਜੋ ਮਰਜ਼ੀ ਕਰੀ ਜੋ ਫਿਰ ਤੁਹਾਡਾ ਨਾ ਜ਼ਮੀਨ ਨਾ ਪਾਣੀ ਨਾ ਕਿਸਾਨੀ ਨਾ ਮਜ਼ਦੂਰੀ ਨਾ ਬੋਲੀ ਨਾ ਕੋਈ ਹੋਰ ਕੱਖ ਵੀ ਨਹੀਂ ਬਚਣਾ ਹੋਏ ਨਾ ਨਸਲਾਂ ਨਾ ਫਸਲਾਂ ਨਾ ਇਚਟਾ ਰੁਕੇ ਕੱਖ ਨਹੀਂ ਹੋਣਾ ਅੱਜ ਦੀ ਘਟਨਾ ਸਿਰਾ ਮੁੰਡਾ ਜੋਗੇ ਤੋਂ ਸਿਰਾ ਸਿੰਘ ਲਗਾਤਾਰ ਕਾਇਰ ਸਾਦਉਲਾਈ ਲੜਦਾ ਆ ਰਿਹਾ ਕਿੱਤਿਆਂ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਅੱਜ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿੱਟੜਾ ਠੀਕਾ ਲਾ ਕੇ ਉਹ ਸੜਕ ਤੇ ਰੱਖੀ ਬੈਠਾ ਹੈ ਅੱਜ ਸਾਰਾ ਪਿੰਡ ਆ ਗਿਆ ਅਕਲਿਆ ਸਾਰਾ ਪਿੰਡ ਛੜਕਦੇ ਆ ਕੇ ਬਹਿ ਗਿਆ ਜਿੱਦੇ ਮੁੰਡਾ ਮਰ ਕੇ ਆਉਦੇ ਆ ਕੇ ਬਹਿ ਗਏ ਜਿੱਦੇ ਸੀਰਾ ਬਾਰਡਰ ਵਾਸਤੇ ਚੜਿਆ ਵਾ ਸੀਗਾ ਚਿੱਟੇ ਨੂੰ ਰੋਕਣ ਖਾਤਰ ਉੱਦੇ ਉਦੇ ਕੋਲੇ 50 ਬੰਦੇ ਵੀ ਉੱਠ ਕੇ ਗਏ ਇਹਦਾ ਮਤਲਬ ਅਸੀਂ ਮਰੇ ਭਾਲ ਦੇ ਵੀ ਸਾਡਾ ਕੋਈ ਨੌਜਵਾਨ ਮਰੇ ਸਾਡੇ ਪੁੱਤ ਧੀਆ ਮਰਨ ਅਸੀਂ ਉੱਦੇ ਉਠਾਂਗੇ